ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹੋਰ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਹਾਂਜੀ ਬਾਈ ਜੀ, ਲਓ ਜੀ, ਤੁਹਾਡੇ ਵਾਸਤੇ ਤੁਹਾਨੂੰ ਪਤਾ ਹੀ ਆ ਕਿ ਡੇਲੀ ਦੇ ਡੇਲੀ ਮੇਰਾ ਭਰਾ ਤੁਹਾਨੂੰ ਨਵੀਂ ਅਪਡੇਟ, ਠੀਕ ਆ ਜੀ, ਪਿਓਰ ਬਲੱਡ ਲਾਈਨ ਦੇ ਵਿੱਚੋਂ ਸੱਜਣੋ ਖਰੇ ਜਾਨਵਰ ਆਪਾਂ ਆਪਣੇ ਚੈਨਲ ਦੇ ਉੱਤੇ ਮੇਰਾ ਵੀਰ ਪੇਸ਼ ਹੀ ਕਰੀਦੇ ਨੇ। ਵੀਰੇ ਅੱਜ ਵਾਲਾ ਜੋੜਾ ਚੈੱਕ ਕਰ ਲਓ, ਆਪਣੇ ਘਰ ਵਾਲੇ ਕਬੂਤਰਾਂ ਦੇ ਵਿੱਚੋਂ ਆ ਜੀ ਵੱਡਾ ਕਬੂਤਰ ਸੱਜਣੋ, ਪਿਓਰ ਬਾਬੇ ਪੁੰਨੂ ਵਾਲੇ ਕਬੂਤਰਾਂ ਵਿੱਚੋਂ ਜੀ, ਸਰੋਂ ਫੁੱਲੀ ਅੱਖ ਆ ਜਾਨਵਰ ਦੀ, ਜਮਾਂ ਛੋਟਾ ਜਿਹਾ ਡੇਲਾ, ਬੰਦ ਜੋੜ ਤੇ ਬਾਈ ਜੀ ਨਾਲ ਚਿੱਟੀਆਂ ਦੀ ਕਬੂਤਰੀ ਮੇਰਾ ਭਰਾ ਰੋਜੀ ਬੜੇ ਬਿਲਕੁਲ ਸਾਵੇਂ ਕਬੂਤਰਾਂ ਦੇ ਵਿੱਚੋਂ ਵੱਡਾ ਜੋੜਾ ਆ। ਜੋੜੀ ਦੇ ਬੱਚੇ ਤੁਸੀਂ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਭਰਾ, ਸਪੈਸ਼ਲੀ ਆਪਣੇ ਘਰੋਂ ਜਾਨਵਰ ਆ ਮੇਰਾ ਵੀਰ, ਠੀਕ ਹੈ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਮੇਰਾ ਭਰਾ, ਜਿਹੜੀ ਚੀਜ਼ ਆਪਣੇ ਘਰ ਦੀ ਆ ਸੱਜਣੋ, ਆਪਾਂ ਘਰ ਦੀ ਚੀਜ਼ ਕਹਿ ਕੇ ਦਿਆਂਗੇ, ਜਿਹੜੀ ਚੀਜ਼ ਬਾਹਰਲੀ ਮੇਰਾ ਭਰਾ, ਆਪਾਂ ਉਹ ਬਾਹਰਲੀ ਕਹਿ ਕੇ ਹੀ ਸੇਲ ਕਰਾਂਗੇ। ਚੈੱਕ ਕਰ ਲਓ ਸੱਜਣੋ ਜੋੜੇ ਆਪਣੇ ਦੀ ਕੁਆਲਿਟੀ, ਜੋੜਾ ਐਸਾ ਜੋੜਾ ਬਾਈ ਜੀ, ਬੱਚੇ ਜੋੜੀ ਦੇ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਭਰਾ। ਆਂਡੇ ਬੱਚਿਆਂ ਦੀ ਮੇਰਾ ਵੀਰ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ, ਠੀਕ ਹੈ। ਇਹ ਕਬੂਤਰ ਵੀਰੇ ਇਹੋ ਜਿਹਾ ਬਲੱਡ ਆ ਨਾ ਇਹਨਾਂ ਕਬੂਤਰਾਂ ਵਿੱਚ ਸੱਜਣੋ, ਜਿਹੜੇ ਤੁਹਾਡੇ ਕਬੂਤਰ ਘੱਟ ਉਡਾਵੇ ਹੋਣ ਨਾ, ਮਾੜਾ ਜਿਹਾ ਉੱਥੇ ਪਾ ਦਿਓ, ਦੇਖੋ ਨਾਲ ਹੀ ਤੁਹਾਡੇ ਜੋੜਿਆਂ ਅੰਦਰ ਕਰੰਟ ਆ ਜਾਏਗਾ, ਕਰੰਟ। ਹਾਂ ਵੀ ਤੁਹਾਨੂੰ ਵੀ ਪਤਾ ਲੱਗਿਆ ਬਾਕੀ ਇਸ ਕਬੂਤਰ ਦੇ ਵਿੱਚ ਖੂਨ ਹੈਗਾ ਆ ਕਿ ਬਲੱਡ ਹੈਗਾ ਸਾਵੇਂ ਕਬੂਤਰਾਂ ਦਾ, ਜੋ ਇੰਨੇ ਬੱਚੇ ਕਬੂਤਰ ਇਹ ਉਡਾਉਂਦਾ ਆ, ਠੀਕ ਹੈ। ਆਪਣੀ ਵੀਰੇ ਆਦਤ ਹੈ ਨਹੀਂ, ਠੀਕ ਹੈ, ਕਿ ਉਹੋ ਜਿਹੇ ਜਾਨਵਰ ਲਾਈਏ, ਚੀਜ਼ ਲਾਈ ਦੀ ਮੇਰਾ ਭਰਾ ਬਿਲਕੁਲ ਤਸੱਲੀ ਬਖਸ਼ ਚੀਜ਼ ਲਾਈ ਦੀ। ਬੱਚੇ ਵੀਰੇ ਜੋੜੀ ਦੇ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਭਰਾ, ਠੀਕ ਹੈ। ਬਹੁਤ ਭਰਾ ਕਹਿੰਦੇ ਸੀ ਵੀਰੇ ਕੋਈ ਘਰੋਂ ਜੋੜਾ, ਠੀਕ ਹੈ ਵੀਰੇ, ਇੰਨੇ ਕਬੂਤਰ ਆਪਾਂ ਕੇਰਾਂ ਨਹੀਂ ਕੱਢ ਸਕਦੇ, ਠੀਕ ਹੈ। ਸਿੰਗਲ ਸਿੰਗਲ ਕਰਕੇ ਮੇਰਾ ਵੀਰ ਆਪਾਂ ਜਾਨਵਰ ਲਾਵਾਂਗੇ, ਜੋ ਚੀਜ਼ ਲਾਵਾਂਗੇ ਮੇਰਾ ਭਰਾ ਪਿਓਰਟੀ ਦੇ ਵਿੱਚ ਹੋਏਗੀ, ਇਸ ਗੱਲ ਦੀ ਆਪਣੀ ਗਾਰੰਟੀ ਹੈ, ਠੀਕ ਹੈ। ਤੁਸੀਂ ਆਪਣੀ ਮਾਦੀ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਜੀ, ਬਿਲਕੁਲ ਤੰਦਰੁਸਤ ਆਪਣੇ ਜਾਨਵਰ ਨੇ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ, ਫੁੱਲ ਵੈਕਸੀਨੇਟ ਹੋਏ ਵੇ ਕਬੂਤਰ ਆ ਮੇਰਾ ਭਰਾ। ਬੇਫਿਕਰ ਹੋ ਕੇ ਤੁਸੀਂ ਇਹਨਾਂ ਜਾਨਵਰਾਂ ਨੂੰ ਆਪਣੇ ਖੁੱਡਿਆਂ ਦੇ ਅੰਦਰ ਐਂਟਰ ਕਰ ਲਿਓ ਤੇ ਬੱਚੇ ਕਢਾ ਕੇ ਉਡਾਇਓ, ਤੁਸੀਂ ਵੀ ਕਹੋਗੇ ਕਾਸ਼ ਵੀਰੇ ਵਾਕਈ ਤੁਹਾਡੇ ਘਰੋਂ ਕੋਈ ਕਬੂਤਰ ਆਇਆ ਸੀਗਾ ਤੇ ਬੱਚੇ ਉਹਨੇ ਪੂਰੇ ਬਹਿ ਜਾ ਬਹਿ ਜਾ ਕਰਾਉਣਗੇ ਮੇਰਾ ਵੀਰ, ਠੀਕ ਹੈ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਉਹਦੇ ਬਾਵਜੂਦ ਤੁਸੀਂ ਆਹ ਬਿੱਠਾਂ ਚੈੱਕ ਕਰ ਲਓ, ਦੇਖੋ ਜੀ, ਐਨ ਵੱਟਿਆਂ ਵਾਂਗੂ ਬਿੱਠਾਂ ਸਿੱਟਦੇ ਪਏ ਨੇ, ਠੀਕ ਹੈ। ਇੱਥੋਂ ਵੀਰੇ ਤੰਦਰੁਸਤੀ ਦਾ ਪਤਾ ਲੱਗ ਜਾਂਦਾ ਕਬੂਤਰਾਂ ਦੀ, ਹਾਂ ਵੀ ਕਬੂਤਰ ਬਿਮਾਰ ਤਾਂ ਨਹੀਂ, ਠੀਕ ਹੈ। ਤੁਹਾਡੇ ਸਾਹਮਣੇ ਵੀਰੇ ਜੋ ਚੀਜ਼ ਬੋਲੀ ਦੀ ਹੈ, ਰਿਐਲਿਟੀ ਆਪਾਂ ਵਿਖਾਈ ਦੀ ਹੈ ਤੁਹਾਨੂੰ, ਇਹ ਨਹੀਂ ਹਾਂ ਵੀਡੀਓ ਸ਼ੂਟ ਕਰਕੇ ਪਿੱਛੋਂ ਮੈਂ ਬੋਲੀ ਜਾਵਾਂ, ਨਹੀਂ, ਠੀਕ ਹੈ। ਤੁਹਾਡੇ ਲਈ ਮੇਰਾ ਭਰਾ ਜੋ ਕੰਮ ਕਰੀਦਾ ਬਿਲਕੁਲ ਜੈਨੂਅਨ ਕਰੀਦਾ ਜੀ, ਬਾਕੀ ਸਾਨੂੰ ਜ਼ਿਆਦਾ ਸਫਾਈ ਪੇਸ਼ ਕਰਨ ਦੀ ਵੀਰੇ ਲੋੜ ਨਹੀਂ, ਠੀਕ ਹੈ, ਨਾ ਹੀ ਆਪਾਂ ਕਿਸੇ ਨੂੰ ਚੰਗਾ ਮਾੜਾ ਕਹੀਦਾ ਮੇਰਾ ਵੀਰ। ਤੇ ਆਜੋ ਵੀ ਦਰਸ਼ਕੋ, ਹੁਣ ਆਪਾਂ ਤੁਹਾਨੂੰ ਆਪਣੀ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤਸੱਲੀ ਬਖਸ਼ ਆਪਾਂ ਤੁਹਾਨੂੰ ਸ਼ੌਂਕ ਕਰਾਉਣੇ ਆ। ਤੇ ਮੇਰਾ ਵੀਰ ਵੀਡੀਓ ਵਿੱਚ ਤੁਸੀਂ ਲਾਸਟ ਤਾਈਂ ਬਣੇ ਰਹੋ। ਦੱਸਿਓ ਵੀ ਦਰਸ਼ਕੋ ਕਿੱਦਾਂ ਦਾ ਲੱਗਾ ਤੁਹਾਨੂੰ ਆਪਣਾ ਟੌਪ ਜੋੜਾ ਮੇਰਾ ਭਰਾ, ਕਮੈਂਟ ਬਾਕਸਾਂ ਦੇ ਵਿੱਚ ਕਮੈਂਟ ਮੇਰਾ ਵੀਰ ਤੁਸੀਂ ਲਾਜ਼ਮੀ ਕਰਕੇ ਜਾਣਾ ਆ, ਠੀਕ ਹੈ ਮੇਰਾ ਭਰਾ।
ਉਹ ਹਾਂਜੀ ਵੀ ਦਰਸ਼ਕੋ, ਆ ਚੈੱਕ ਕਰ ਲਓ ਜੀ ਆਪਣਾ ਵੱਡਾ ਕਬੂਤਰ ਮੇਰਾ ਭਰਾ, ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ। ਕਰੋ ਦਰਸ਼ਨ ਮੇਰਾ ਵੀਰ ਆਪਣੇ ਇਸ ਕਬੂਤਰ ਦੇ, ਠੀਕ ਹੈ ਜੀ। ਆਪਣਾ ਜਿਹੜਾ ਟੌਪ ਸ਼ਿਕਾਰੀ ਬੰਦਾ ਹੋਏਗਾ ਉਸ ਸੱਜਣ ਨੇ ਤਾਂ ਮੰਨ ਕੇ ਚਲੋ ਜਾਨਵਰ ਦੀ ਵੀਰੇ ਕੱਲੀ ਅੱਖ ਵੇਖ ਕੇ ਸਮਝ ਜਾਣਾ ਹਾਂ ਬਈ ਕਬੂਤਰ ਦੇ ਵਿੱਚ ਕੀ ਗੱਲਬਾਤ ਆ, ਠੀਕ ਹੈ। ਬਾਕੀ ਸ਼ਕਲ ਅਕਲ ਰੰਗ ਰੂਪ ਤੁਹਾਡੇ ਸਾਹਮਣੇ ਆ ਜੀ, ਜੋ ਚੀਜ਼ ਹੈਗੀ ਆ, ਠੀਕ ਹੈ। ਮੇਰੇ ਨਾਲੋਂ ਵੱਧ ਪਰਖੀ ਮੇਰਾ ਭਰਾ ਤੁਸੀਂ ਹੋ, ਮੇਰੇ ਨਾਲੋਂ ਵੱਧ ਜ਼ਿਆਦਾ ਤੁਹਾਨੂੰ ਪਤਾ, ਠੀਕ ਹੈ ਨਾ। ਆਪਣਾ ਵੱਡਾ ਕਬੂਤਰ ਵੀਰੇ ਆਪਣੇ ਘਰ ਵਾਲੇ ਕਬੂਤਰਾਂ ਦੇ ਵਿੱਚੋਂ ਆ ਮੇਰਾ ਵੀਰ, ਠੀਕ ਹੈ। ਆਂਡੇ ਬੱਚੇ ਧਰਦਾ ਹੋਇਆ ਜੋੜਾ ਆ ਜੀ, ਇਸ ਗੱਲ ਦੀ ਆਪਣੀ ਗਰੰਟੀ ਆ ਮੇਰਾ ਵੀਰ, ਠੀਕ ਹੈ ਜੀ। ਬੱਚੇ ਇਸ ਜਾਨਵਰ ਦੇ ਮੇਰਾ ਭਰਾ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਵੀਰ, ਠੀਕ ਹੈ। ਤੁਹਾਨੂੰ ਪਤਾ ਹੀ ਆ ਸੱਜਣੋ, ਬਾਬੇ ਪੁੰਨੂੰ ਵਾਲੇ ਕਬੂਤਰ ਉਹ ਕਬੂਤਰ ਆ, ਠੀਕ ਹੈ, ਜਿਹੜੇ ਅਣਜਾਣ ਬੰਦਿਆਂ ਨੂੰ ਖਿਡਾਰੀਆਂ 'ਚ ਬਹਾ ਦਿੰਦੇ ਆ। ਇਹ ਗੱਲ ਵਾਕਈ ਸਹੀ ਆ ਮੇਰਾ ਭਰਾ, ਜਿਹੜੇ ਬੰਦਿਆਂ ਨੇ ਇਹੋ ਜਿਹੇ ਜਾਨਵਰ ਉਡਾਏ ਨੇ। ਬਾਕੀ ਜਿਹਨੂੰ ਨਹੀਂ ਪਤਾ ਉਹਨੇ ਕਹਿਣਾ ਐਵੇਂ ਛੱਡੀ ਜਾਂਦਾ, ਕੋਈ ਗੱਲ ਨਹੀਂ ਮੇਰਾ ਭਰਾ, ਠੀਕ ਹੈ। ਮੰਨਣਾ ਨਾ ਮੰਨਣਾ, ਠੀਕ ਆ, ਉਹ ਤੁਹਾਡੇ ਹੱਥ ਵੱਸ ਆ, ਠੀਕ ਆ। ਸਾਡੀ ਆਦਤ ਹੈ ਨਹੀਂ ਮੇਰਾ ਵੀਰ ਸਫਾਈ ਪੇਸ਼ ਕਰਨ ਦੀ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ, ਦੂਜੇ ਸਾਈਡ ਦੀ ਮੇਰਾ ਭਰਾ ਅੱਖ ਦੀ ਕੁਆਲਿਟੀ ਚੈੱਕ ਕਰੋ। ਦੇਖੋ ਜੀ, ਬਿਲਕੁਲ ਸਰੋਂ ਫੁੱਲੀ ਪੀਲੀ ਅੱਖ, ਜਮਾਂ ਛੋਟਾ ਜਿਹਾ ਨੂਰ ਆ ਮੇਰਾ ਭਰਾ ਆਪਣੇ ਜਾਨਵਰ ਦੀ ਅੱਖ ਦਾ। ਬਾਕੀ ਫਰੰਟ ਚੈੱਕ ਕਰ ਲਓ ਕਬੂਤਰ ਦਾ, ਦੇਖੋ ਜੀ ਪਤਾ ਲੱਗਦਾ ਹਾਂ ਬਈ ਬਾਕੀ ਹੱਥ ਦੇ ਵਿੱਚ ਲੋਹਾ ਫੜਿਆ ਹੋਇਆ ਆ, ਠੀਕ ਆ। ਥੱਲੋਂ ਵੀਰੇ ਬਿਲਕੁਲ ਕੱਟ ਰਹੇ ਆ, ਲੋਹਾ ਹੀ ਆ ਇੱਕ ਹਿਸਾਬ ਦਾ, ਠੀਕ ਹੈ। ਬਾਕੀ ਹਿੱਕ ਚੈੱਕ ਕਰ ਲਓ ਜਾਨਵਰ ਦੀ, ਅੱਗਿਓਂ ਫਰੰਟ ਚੈੱਕ ਕਰ ਲਓ, ਦੂਜੇ ਬੰਨੋਂ ਮੇਰਾ ਭਰਾ ਸ਼ਕਲ ਚੈੱਕ ਕਰ ਲਓ। ਦੇਖੋ ਵੀਰੇ ਜਾਨਵਰ ਦੀ ਨਾ ਘੂਰਨੀ ਦੱਸ ਦਿੰਦੀ ਹਾਂ ਵੀ ਕਬੂਤਰ ਦੇ ਵਿੱਚ ਕੀ ਹੈਗਾ ਆ ਤੇ ਕੀ ਨਹੀਂ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ ਕਰੋ ਚੈੱਕ ਮੇਰਾ ਭਰਾ, ਪੱਲੇ ਦੀ ਲੈਂਥ ਦੇਖੋ ਕਿੱਡੇ ਨਿੱਘਰ ਚੌੜੇ ਵੱਡੇ ਪੱਲੇ ਦਾ ਆਪਣਾ ਕਬੂਤਰ, ਪੋਸਟਾਂ ਹੀ ਕੰਨੀਆਂ ਨੇ। ਤੇ ਆਹ ਬਾਈ ਜੀ ਜਾਨਵਰ ਆਪਣੇ ਦੇ ਪੈਰ ਆ ਜੀ, ਬਿਲਕੁਲ ਲਾਲ ਸੁਰਖ ਪੈਰ, ਬੰਦ ਜੋੜ ਦਾ ਆਪਣਾ ਇਹ ਕਬੂਤਰ ਆ, ਠੀਕ ਆ ਮੇਰਾ ਵੀਰ। ਬਾਕੀ ਇਸ ਬੰਨਿਓ ਵੀ ਤੁਸੀਂ ਚੈੱਕ ਕਰ ਸਕਦੇ ਹੋ ਜਾਨਵਰ ਆਪਣਾ, ਆ ਲਓ ਜੀ, ਠੀਕ ਆ। ਮੁਕੰਮਲ ਵਜੂਦ, ਬਾਕੀ ਕਲਰ ਕੰਬੀਨੇਸ਼ਨ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ, ਠੀਕ ਆ। ਬਿਲਕੁਲ ਬਾਈ ਜੀ ਪਿਓਰਟੀ ਦੇ ਵਿੱਚ ਆਪਾਂ ਚੀਜ਼ ਲਾਈ ਦੀ ਹੈ। ਤੇ ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਕਬੂਤਰ, ਠੀਕ ਆ, ਫੁੱਲ ਟੌਪ ਕੁਆਲਿਟੀ ਦਾ। ਤੇ ਆਓ ਦਰਸ਼ਕੋ, ਹੁਣ ਮੈਂ ਤੁਹਾਨੂੰ ਇਸ ਕਬੂਤਰ ਦੇ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ। ਤੇ ਵੀਡੀਓ ਵਿੱਚ ਮੇਰਾ ਭਰਾ ਤੁਸੀਂ ਲਾਸਟ ਤਾਈਂ ਬਣੇ ਰਹੋ ਤੇ ਕਮੈਂਟ ਮੇਰਾ ਭਰਾ ਲਾਜ਼ਮੀ ਕਰਕੇ ਜਾਇਓ। ਘੰਡ ਕਬੂਤਰ ਦਾ ਚੈੱਕ ਕਰੋ ਮੇਰਾ ਭਰਾ, ਦੇਖੋ ਜੀ ਹਰਾ ਤੇ ਗੁਲਾਬੀ ਭਾ ਮਾਰਦਾ ਆ, ਠੀਕ ਹੈ। ਤੇ ਆਓ ਹੁਣ ਮੈਂ ਤੁਹਾਨੂੰ ਇਹਦੀ ਮਾਦੀ ਦਾ ਸ਼ੌਂਕ ਕਰਾਉਣਾ। ਹਾਂਜੀ ਵੀ ਦਰਸ਼ਕੋ, ਆ ਚੈੱਕ ਕਰ ਲਓ ਜੀ ਆਪਣੀ ਤੁਸੀਂ ਕਬੂਤਰੀ ਨੂੰ, ਜਿਹੜੀ ਕਿ ਉਸ ਕਬੂਤਰ ਦੇ ਨਾਲ ਮੇਰਾ ਵੀਰ ਮਿਲੀ ਹੋਈ ਆ ਜੀ। ਚੈੱਕ ਕਰੋ ਮੇਰਾ ਭਰਾ, ਠੀਕ ਆ। ਬਿਲਕੁਲ ਬਾਈ ਜੀ ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਵੀਰ ਨੀਲੇ ਡੋਰਿਆਂ ਦੀ ਆਪਣੀ ਇਹ ਕਬੂਤਰੀ ਆ। ਕੱਦ ਕਾਠ, ਸ਼ਕਲ ਅਕਲ, ਰੰਗ ਰੂਪ ਤੁਸੀਂ ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਤੁਹਾਡੀ ਸਕਰੀਨ ਦੇ ਸਾਹਮਣੇ ਮੇਰਾ ਭਰਾ ਆਪਣੀ ਮਾਦੀ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਜੀ ਦੇਖੋ, ਜਮਾਂ ਪੀਲੀਆਂ ਅੱਖਾਂ ਦਾ ਵੀਰੇ, ਸਰੋਂ ਫੁੱਲੀ ਅੱਖ ਦਾ ਆਪਣਾ ਜਾਨਵਰ ਸੀਗਾ। ਤੇ ਬਿਲਕੁਲ ਬਾਈ ਜੀ ਦੁੱਧ ਚਿੱਟੀਆਂ ਅੱਖਾਂ ਦੇ ਵਿੱਚ ਨੀਲੇ ਡੋਰਿਆਂ ਦੀ ਮੇਰਾ ਵੀਰ ਆਪਣੀ ਇਹ ਮਾਦੀ ਆ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਫੁੱਲ ਵੈਕਸੀਨੇਟ ਹੋਏ ਵੇ ਜਾਨਵਰ ਆ, ਰੰਗ ਰੂਪ ਸ਼ਕਲ ਅਕਲ ਚੈੱਕ ਕਰ ਲਓ, ਨੀਰੀ ਕਾਲੀ ਪੂਛ ਮੇਰਾ ਭਰਾ, ਠੀਕ ਹੈ ਜੀ। ਅੱਗੋਂ ਘੰਡ ਵੀ ਚੈੱਕ ਕਰ ਸਕਦੇ ਹੋ ਤੁਸੀਂ ਆਪਣੀ ਕਬੂਤਰੀ ਦਾ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਮਾਦੀ ਦੀ ਮੇਰਾ ਵੀਰ ਚੈੱਕ ਕਰ ਸਕਦੇ ਹੋ, ਠੀਕ ਹੈ। ਬਾਕੀ ਤੁਸੀਂ ਮੁਕੰਮਲ ਵਜੂਦ ਮੇਰਾ ਭਰਾ ਚੈੱਕ ਕਰ ਲਓ, ਹਿੱਕ ਚੌੜੀ ਆ, ਪਿੱਛੋਂ ਜਮਾਂ ਐਨ ਬਰੀਕ ਜਿਹੀ ਸ਼ਿਗਰੀ ਮਾਦੀ ਆ ਮੇਰਾ ਭਰਾ, ਕਾਲੀ ਪੂਛ ਆ ਮੇਰਾ ਵੀਰ, ਠੀਕ ਹੈ ਜੀ। ਉਸ ਕਬੂਤਰ ਦੇ ਨਾਲ ਇਹ ਕਬੂਤਰੀ ਮਿਲੀ ਹੋਈ ਹੈ ਵੀਰੇ, ਆਂਡੇ ਬੱਚੇ ਧਰਦਾ ਹੋਇਆ ਜੋੜਾ, ਫੁੱਲ ਗਰੰਟੀ ਵਾਲਾ ਜੋੜਾ ਮੇਰਾ ਵੀਰ, ਠੀਕ ਆ। ਬਾਕੀ ਮਿਹਨਤ ਕਰੋਗੇ ਫਲ ਤੁਹਾਨੂੰ ਮਿਲ ਜੇਗਾ ਜੀ, ਠੀਕ ਹੈ। ਨਹੀਂ ਤਾਂ ਵੀਰੇ ਮੇਰੀਆਂ ਗਰੰਟੀਆਂ ਉੱਥੇ ਮਿੱਟੀ ਆ ਜਿੱਥੇ ਤੁਸੀਂ ਆਪ ਹੱਥ ਪੱਲਾ ਨਹੀਂ ਮਾਰਨਾ ਮੇਰਾ ਭਰਾ, ਠੀਕ ਹੈ ਜੀ। ਤੇ ਬਾਕੀ ਅੱਗਿਓਂ ਤੁਸੀਂ ਫਰੰਟ ਚੈੱਕ ਕਰ ਸਕਦੇ ਹੋ ਤੇ ਕੈਂਚੀ ਲੱਗੀ ਹੋਈ ਹੈ ਜੀ ਕਬੂਤਰੀ ਇਹ। ਉਹਦੇ ਬਾਵਜੂਦ ਤੁਸੀਂ ਮੰਨ ਕੇ ਚੱਲੋ ਪੱਲੇ ਦੀ ਮੇਰਾ ਵੀ ਲੈਂਥ ਚੈੱਕ ਕਰ ਸਕਦੇ ਹੋ, ਠੀਕ ਹੈ। ਨੀਰੀ ਬਾਈ ਜੀ ਕਾਲੀ ਪੂਛ ਹੈ, ਚੈੱਕ ਕਰ ਲਓ। ਤੇ ਬਿਲਕੁਲ ਮੇਰਾ ਭਰਾ ਪੂਛ ਤਾਂ ਹੀ ਕਬੂਤਰੀ ਆਪਣੀਆਂ ਕੰਨੀਆਂ ਰੱਖਦੀ, ਬੈਠ ਵਾਲੀ ਥਾਂ ਤੇ ਲੌਂਸ ਆ, ਬਿਲਕੁਲ ਬਰੀਕ ਲਾਲ ਸੁਰਖ ਪੈਰਾਂ ਦੀ ਆਪਣੀ ਮਾਦੀ ਆ। ਜਿਹੋ ਜਿਹੀ ਨੋਕ ਸੀ ਮੇਰਾ ਵੀਰ ਉਹੋ ਜਿਹੀਆਂ ਨੋਂਦਰਾਂ ਰੱਖਦੀ ਹੈ ਜੀ ਕਬੂਤਰੀ ਆਪਣੀ ਇਹ, ਠੀਕ ਹੈ ਜੀ। ਇਹ ਆ ਲਓ ਜੀ, ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ, ਠੀਕ ਹੈ ਜੀ। ਹਾਂਜੀ ਦਰਸ਼ਕੋ, ਆਹ ਦੁਬਾਰ ਤੋਂ ਮੇਰਾ ਭਰਾ ਜੋੜੇ ਆਪਣੇ ਦੀ ਮੇਰਾ ਵੀਰ ਤੁਸੀਂ ਮੁਕੰਮਲ ਸਟੈਂਡਿੰਗ ਪੋਜੀਸ਼ਨ ਮੇਰਾ ਵੀਰ ਚੈੱਕ ਕਰ ਸਕਦੇ ਹੋ, ਠੀਕ ਹੈ। ਕਿਸੇ ਮੇਰੇ ਕੋਈ ਵੀਰ ਨੂੰ ਕੋਈ ਗਿਲਾ ਸ਼ਿਕਵਾ ਹੋਵੇ, ਠੀਕ ਹੈ, ਮੇਰਾ ਭਰਾ ਥੱਲੇ ਨੰਬਰ ਦਿੱਤਾ ਹੁੰਦਾ ਆਪਣਾ, ਤੁਸੀਂ ਮੈਨੂੰ ਮੇਰਾ ਭਰਾ ਕੰਟੈਕਟ ਕਰਿਆ ਕਰੋ ਜੀ, ਠੀਕ ਹੈ। ਬਹੁਤ ਭਰਾ ਕਹਿੰਦੇ ਵੀਰੇ ਜਾਨਵਰ ਕਿੱਥੋਂ ਆਏ ਕਿੱਥੋਂ ਨਹੀਂ, ਬਹੁਤ ਉਹਨਾਂ ਨੇ ਸਵਾਲ ਜਵਾਬ ਕਰਨੇ ਹੁੰਦੇ ਨੇ ਵੀਰੇ, ਤੁਸੀਂ ਆਪਾਂ ਨੂੰ ਫੋਨ ਲਾ ਲਿਆ ਕਰੋ, ਆਪਾਂ ਤੁਹਾਨੂੰ ਦੱਸ ਦਿਆ ਕਰਾਂਗੇ ਮੇਰਾ ਭਰਾ, ਤੁਹਾਡਾ ਫੋਨ ਸੁਣਨ ਦੇ ਲਈ ਹੀ ਆਪਾਂ ਬੈਠੇ ਹਾਂ, ਠੀਕ ਹੈ। ਇਹੋ ਜਿਹੀ ਕੋਈ ਚੱਕਰ ਨਹੀਂ। ਬਾਕੀ ਵੀਰੇ ਜੋੜੇ ਦਾ ਪ੍ਰਾਈਸ ਤੁਹਾਨੂੰ ਮੈਂ ਕਨਫਰਮ ਕਰ ਦੇਣਾ ਵੀਡੀਓ ਦੇ ਵਿੱਚ, 3000 ਰੁਪਇਆ ਰੇਟ ਆ ਮੇਰਾ ਭਰਾ ਜੋੜੇ ਦਾ, ਠੀਕ ਹੈ ਜੀ। ਆਪਾਂ ਵੀਰੇ ਉਹ ਨਹੀਂ, ਆਪਾਂ ਜਿਹੜਾ ਪ੍ਰਾਈਸ ਹੈਗਾ ਆਪਾਂ ਵਿੱਚੇ ਦੱਸ ਦਈਦਾ ਆ, ਠੀਕ ਹੈ, ਕਿਉਂਕਿ ਆਪਣੀ ਵੀਰੇ ਆਪ ਦੀ ਖਰੀਦ ਉਹੋ ਜਿਹੀ ਆ, ਠੀਕ ਹੈ। ਅਸੀਂ ਹੋਰਾਂ ਵਾਂਗੂ ਨਹੀਂ ਨਾ 150-150 ਨਗ ਦੇ ਹਿਸਾਬ ਨਾਲ ਕਬੂਤਰ ਰੱਖੀਦੇ, ਠੀਕ ਹੈ। ਤੇ ਆਹ ਸੀਗਾ ਦਰਸ਼ਕੋ ਆਪਣਾ ਅੱਜ ਵਾਲਾ ਟੌਪ ਮੁਕੰਮਲ ਜੋੜਾ। ਬਾਕੀ ਡਿਲੀਵਰੀ ਜੋੜੇ ਦੀ ਜੀ ਆਲ ਪੰਜਾਬ ਆ, ਇਦੂ ਇਲਾਵਾ ਮੇਰਾ ਵੀਰ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇੱਥੋਂ ਤਾਈਂ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਤੇ ਵੀਰੇ ਬੱਸ ਦੇ ਰਾਹੀਂ ਮੇਰਾ ਭਰਾ ਕਬੂਤਰ ਆਪਾਂ ਭੇਜੀਦੇ ਨੇ। ਸੋਨੀਪਤ, ਪਾਣੀਪਤ, ਕਰਨਾਲ, ਦਿੱਲੀ, ਗੁੜਗਾਉਂ, ਇੱਥੋਂ ਤਾਈਂ ਮੇਰਾ ਭਰਾ ਡਿਲੀਵਰੀ ਆਪਣੀ ਜਾਂਦੀ ਹੈ ਜੀ, ਲਾਸਟ ਅੰਬਾਲਾ। ਤੇ ਮੰਨ ਕੇ ਚਲੋ ਪੰਜਾਬ ਦੇ ਤੁਸੀਂ ਕਿਸੇ ਵੀ ਕੋਨੇ ਵਿੱਚ, ਠੀਕ ਹੈ, ਜ਼ਿਲ੍ਹੇ ਕਸਬੇ ਵਿੱਚ ਤੁਸੀਂ ਜਾਨਵਰ ਮੰਗਵਾ ਸਕਦੇ ਹੋ। ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਵਧੀਆ ਨਸਲ ਦੇ ਵਿੱਚੋਂ ਕੋਈ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।